ਹੈਲੋ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ। ਤੇ ਜਿੱਥੇ ਦੁਪਹਿਰ ਦਾ ਟਾਈਮ ਹੈਗਾ ਤੇ ਇੱਥੇ ਤੁਸੀਂ ਅਲੈਕਸਾ ਵੇਖ ਸਕਦੇ ਹੋ, ਥੱਲੇ ਪਰਾਤ ਦੇ ਵਿੱਚ ਇੱਕ ਖੀਰਾ ਪਿਆ ਹੋਇਆ ਸੀਗਾ ਪੁਰਾਣਾ, ਤੇ ਉਹ ਬਾਹਰ ਚੁੱਕ ਕੇ ਲੈ ਗਈ ਹੈ। ਤੇ ਇੱਥੇ ਕੀ ਕਰਨ ਡਈ, ਖੀਰੇ ਨੂੰ ਅੱਧਾ ਖਾ ਗਈ ਹੈ ਤੇ ਅੱਧਾ ਖਾਣ ਡਈ ਹੈ। ਤੇ ਇਹਨੂੰ ਵੇਖ ਕੇ ਮਤਲਬ ਵੀ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਆਹ ਕੁਛ ਵੀ ਖਾ ਸਕਦੀ ਹੈ। ਤੇ ਆਹ ਸਬਜ਼ੀਆਂ ਵੀ ਨਹੀਂ ਛੱਡਦੀ ਕਿ ਸਬਜ਼ੀ ਨੂੰ ਜਿਹੜੀ ਮਰਜ਼ੀ ਪਾ ਦਿਓ, ਖਾ ਲੈਂਦੀ ਹੈ। ਤੇ ਤੁਸੀਂ ਵੇਖ ਸਕਦੇ ਹੋ, ਕਿਸੇ ਦਿਨ ਇਹਨੂੰ ਕਰੇਲਾ ਪਾਵਾਂਗੇ, ਜਿੱਦਣ ਕਰੇਲਾ ਬਣਾਵਾਂਗੇ ਉਦਣ ਇਹਨੇ ਕੀ ਕਿਹੋ ਜਿਹਾ ਮੂੰਹ ਕਰਦੀ ਹੈ। ਕੱਲ੍ਹ ਪਰਸੋਂ ਇਹਨੇ ਚੱਪਲ ਫਸਾ ਲਈ ਸੀ ਗਲ 'ਚ ਤੇ ਅੱਜ ਆਹ ਸ਼ਰਾਰਤਾਂ ਕਰਨ ਡਈ ਹੈ। ਬਹੁਤ ਸ਼ਰਾਰਤਾਂ ਕਰਦੀ ਹੈ, ਚੱਪਲਾਂ ਤੋੜ ਦਿੰਦੀ ਹੈ। ਡੈਡੀ ਜੀ ਦੇ ਨਵੇਂ ਬੂਟ ਸੀਗੇ, ਉਹਦੇ ਜਿਹੜੇ ਤਲੇ ਹੁੰਦੇ ਆ ਅੰਦਰਲੇ, ਉਹ ਇਹਨੇ ਸਾਰੇ ਪੀਸੋ ਪੀਸ ਕਰ ਦਿੱਤੇ ਅੰਦਰੋਂ ਕੱਢ ਕੇ ਤੇ ਸਾਰੇ ਖਰਾਬ ਕਰ ਦਿੱਤੇ। ਹੁਣ ਇੰਨਾ ਇਨੋਸੈਂਟ ਮੂੰਹ ਬਣਾਉਂਦੀ ਹੈ ਤੋੜਨ ਤੋਂ ਬਾਅਦ ਵੀ ਮੈਨੂੰ ਕੁਛ ਨਾ ਕਹੋ, ਤੇ ਤੜਦੀ ਹੈ ਹੀ ਨਹੀਂ। ਇਹਨੂੰ ਫੜ ਕੇ ਜਦੋਂ ਤਾੜੀ ਹੈ, ਹੁਣ ਤੇ ਦੰਦੀਆਂ ਵੱਢਣ ਲੱਗ ਗਈ ਹੈ, ਵੱਡੀ ਹੋ ਗਈ ਹੈ ਥੋੜ੍ਹੀ ਜਿਹੀ, ਇਸੇ ਕਰਕੇ ਹੁਣ ਪਾਸੇ ਲੈ ਗਈ ਹੈ ਵੀ ਪਤਾ ਮੇਰੇ ਤੋਂ ਖੋਹ ਲੈਣਗੇ ਜੇ ਕੋਲੇ ਲੈ ਕੇ ਗਈ ਤਾਂ। ਤੇ ਆਪਾਂ ਇੱਥੇ ਚੱਲੇ ਹੈਗੇ ਹਾਂ ਧਾਰ ਕੱਢਣ ਵਾਸਤੇ। ਮੌਸਮ ਤੁਸੀਂ ਵੇਖ ਸਕਦੇ ਹੋ, ਕੱਲ੍ਹ ਪਰਸੋਂ ਮੀਂਹ ਪਿਆ ਸੀਗਾ। ਤੇ ਹੁਣ ਆਪਾਂ ਚੱਲਦੇ ਹੈਗੇ ਹਾਂ ਧਾਰ ਕੱਢਣ ਵਾਸਤੇ, ਟਾਈਮ ਹੋ ਚੁੱਕਿਆ ਹੈ, ਬਾਅਦ ਚੋਂ ਡੇਅਰੀ 'ਚ ਵੀ ਦੁੱਧ ਪਾ ਕੇ ਆਉਣਾ ਹੈ। ਤੇ ਆ ਚੁੱਕੇ ਹੈਗੇ ਆਪਾਂ ਅਹਾਤੇ ਦੇ ਵਿੱਚ। ਤੇ ਇੱਥੇ ਮਸ਼ੀਨ ਜਿਹੜੀ ਹੈਗੀ ਉਹ ਆਪਾਂ ਮਤਲਬ ਆਲਮੋਸਟ ਆਪਣੀ ਰਿਪੇਅਰ ਹੋ ਚੁੱਕੀ ਹੈ ਸਾਰੀ, ਬਸ ਹੁਣ ਤੇਲ ਲਾਉਣ ਵਾਲਾ ਰਹਿੰਦਾ ਥੋੜ੍ਹੀਆਂ ਬਹੁਤੀਆਂ ਇਹਦੀਆਂ ਗਲਾਰੀਆਂ ਤੇ। ਤੇ ਮਸ਼ੀਨ ਆਪਣੀ ਚੱਲਣ ਵਾਸਤੇ ਤਿਆਰ ਹੈ, ਸਾਰਾ ਸਮਾਨ ਚੁੱਕ ਲਿੱਤਾ ਹੈਗਾ ਰਿਪੇਅਰਿੰਗ ਵਾਲਾ। ਤੇ ਮਸ਼ੀਨ ਵਾਸਤੇ ਆਪਾਂ ਜਿਹੜਾ ਸਮਾਨ ਲੈਣ ਗਏ ਸੀਗੇ, ਉਹ ਆਪਾਂ ਕੱਲ੍ਹ ਗਏ ਸੀ, ਉਹਦਾ ਵਲੌਗ ਆਪਾਂ ਬਣਾਇਆ ਸੀ, ਉਹ ਆਪਾਂ ਕੱਲ੍ਹ ਅਪਲੋਡ ਕਰਾਂਗੇ। ਉਹਦੀਆਂ ਕਲਿੱਪਸ ਡੈਡੀ ਵਾਲੇ ਫੋਨ ਦੇ ਵਿੱਚ ਨੇ, ਇਸੇ ਕਰਕੇ। ਤੇ ਹੁਣ ਇੱਥੇ ਮੈਂ ਧਾਰ ਕੱਢਣ ਵਾਸਤੇ ਬੈਠ ਚੁੱਕਿਆ, ਮੰਮੀ ਜੀ ਬਾਲਟੀਆਂ ਲੈਣ ਚੱਲ ਗਏ ਸੀਗੇ, ਖਲ ਪਾ ਗਏ ਸੀ ਮੱਝ ਨੂੰ। ਤੇ ਉਹ ਕਾਫੀ ਲੇਟ ਆਏ ਸੀਗੇ ਕਿਉਂਕਿ ਫਿਰ ਕਿਸੇ ਦਾ ਫੋਨ ਆ ਗਿਆ ਸੀ। ਤੇ ਹੁਣ ਇੱਥੇ ਮੈਂ ਧਾਰ ਕੱਢ ਲੂੰਗਾ ਤੇ ਫਿਰ ਆਣ ਕੇ ਬਾਅਦ ਚੋਂ ਮੰਮੀ ਜੀ ਧਾਰ ਕੱਢ ਲੈਣਗੇ। ਤੇ ਜੇ ਕੋਈ ਚੈਨਲ ਤੇ ਨਵਾਂ ਹੈ ਜਾਂ ਫਿਰ ਸਾਡੀ ਵੀਡੀਓ ਨੂੰ ਪਹਿਲੀ ਵਾਰ ਵੇਖ ਰਿਹਾ ਹੈ ਤੇ ਤੁਸੀਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ। ਤੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਕਮੈਂਟ ਬਾਕਸ 'ਚ ਜ਼ਰੂਰ ਡ੍ਰੌਪ ਕਰਿਓ ਆਪਦਾ ਕਮੈਂਟ ਕਿ ਤੁਹਾਨੂੰ ਅੱਜ ਦੀ ਵੀਡੀਓ ਕਿਹੋ ਜਿਹੀ ਲੱਗੀ। ਤੇ ਹੁਣ ਇੱਥੇ ਮੰਮੀ ਜੀ ਵੀ ਧਾਰ ਕੱਢਣ ਵਾਸਤੇ ਆ ਗਏ ਨੇ ਤੇ ਮੈਂ ਵੀ ਆਲਮੋਸਟ ਧਾਰ ਕੱਢ ਲਿੱਤੀ ਹੈਗੀ ਆ। ਮੈਂ ਘਰੇ ਚਲ ਜੂੰਗਾ ਹੁਣ ਤੇ ਬਾਅਦ ਚੋਂ ਮੰਮੀ ਜੀ ਧਾਰ ਕੱਢ ਕੇ ਆ ਜਾਣਗੇ ਤੇ ਫਿਰ ਜਾ ਕੇ ਆਪਾਂ ਚਾਹ ਬਣਾਵਾਂਗੇ, ਨਾਲੇ ਡੋਲਣੀ 'ਚ ਦੁੱਧ ਪਾ ਦੇਵਾਂਗੇ। ਫਿਰ ਪਾਪਾ ਜੀ ਤੇ ਅੰਕਲ ਜੀ ਡੇਅਰੀ 'ਚ ਦੁੱਧ ਪਾ ਆਉਣਗੇ ਤੇ ਆਂਟੀ ਜੀ ਫਿਰ ਦੁੱਧ ਲੈਣ ਆ ਜਾਂਦੇ ਹੁੰਦੇ ਨੇ।
ਤੇ ਇੱਥੇ ਹੁਣ ਮੰਮੀ ਜੀ ਧਾਰ ਕੱਢਣ ਡਏ ਨੇ। ਥੋੜ੍ਹੀ ਜਿਹੀ ਧਾਰ ਰਹਿੰਦੀ ਹੈ, ਡੋਕੇ ਡੋਕੇ ਰਹਿੰਦੇ ਨੇ, ਉਹ ਕੱਢ ਲੈਣਗੇ। ਤੇ ਗਾਂ ਦੇ ਤੇ ਹੁਣ ਅੱਗੇ ਹੀ ਬੈਠਣਾ ਪੈਂਦਾ ਏ, ਕਿਉਂਕਿ ਵੈਸੇ ਆਪਾਂ ਸੁਣਦੀ ਨਹੀਂ ਗੀ। ਖਲ ਪਾਈ ਦੀ ਹੈ ਤਾਂ ਵੀ ਅੱਗੇ ਬੈਠਣਾ ਪੈਂਦਾ, ਕਿਉਂਕਿ ਫਿਰ ਲੱਤ ਵਗੈਰਾ ਮਾਰ ਦਿੰਦੀ ਹੈ ਜੇ ਅੱਗੇ ਨਾ ਬੈਠੀਏ ਤਾਂ, ਬੇਡਰ ਜਿਹੀ ਹੋ ਜਾਂਦੀ ਹੈ। ਤੇ ਚਲੋ ਜੀ, ਅੱਜ ਦੀ ਵੀਡੀਓ 'ਚ ਇੰਨਾ ਹੀ। I hope ਕਿ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ। ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰ ਦਿਓ। ਤਬ ਤੱਕ ਕੇ ਲਈ okay, good bye, safe your home and take care.